ਅੱਜ ਅਸੀਂ ਦਰਬਾਰ ਸਾਹਿਬ ਨਤਮਸਤਕ ਹੋਣ ਆ ਰਹੇ ਹਾਂ ਕਿਉਂਕਿ ਸਾਡੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਇਕੱਤੀ ਮਈ ਨੂੰ, ਅ, ਅੱਲੜ ਵਰੇਸ। ਅਸੀਂ ਜਦੋਂ ਵੀ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਜਾਂ ਕੋਈ ਵੀ ਐਸਾ ਸ਼ੁਭ ਕਰਮ ਕਰਦੇ ਹਾਂ ਤਾਂ ਅਸੀਂ ਪਹਿਲਾਂ ਮਹਾਰਾਜ ਦਾ, ਬਾਬਿਆਂ ਦਾ, ਮ, ਹਰਿਮੰਦਰ ਸਾਹਿਬ ਆ ਕੇ ਆਸ਼ੀਰਵਾਦ ਲੈਂਦੇ ਹਾਂ।
ਅੱਜ ਹਰਿਮੰਦਰ ਸਾਹਿਬ ਆਏ ਤੁਹਾਡੇ ਨਾਲ।
ਅੱਜ ਤੁਸੀਂ ਹਰਿਮੰਦਰ ਸਾਹਿਬ ਨਤਮਸਤਕ ਹੋਣ ਆਏ ਜੀ, ਤੇ ਕਿਸ ਸਿਲਸਿਲੇ 'ਚ ਆਏ ਜੀ?
ਹਾਂਜੀ,
ਕਿਹੜੀ ਫਿਲਮ ਆ ਰਹੀ ਤੁਹਾਡੀ?
ਬਸ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ ਅੱਲੜ ਵਰੇਸ। ਅਸੀਂ ਬਾਬਿਆਂ ਦੇ ਦਰਬਾਰ ਆਏ ਹਾਂ, ਇੱਥੋਂ ਮੱਥਾ ਟੇਕ ਕੇ ਆਸ਼ੀਰਵਾਦ ਲੈ ਕੇ ਅੱਗੇ ਪ੍ਰਮੋਸ਼ਨ ਸਟਾਰਟ ਕਰਨੀ ਹੈ।
ਦੇਖੋ, ਸਾਡੀ ਫਿਲਮ ਆ ਰਹੀ ਜੀ ਅੱਲੜ ਵਰੇਸ। ਅਸੀਂ ਬਾਬਾ ਜੀ ਦਾ ਆਸ਼ੀਰਵਾਦ ਲੈਣੇ ਆਏ ਹਾਂ। ਜਿਨ੍ਹਾਂ ਬਾਬਾ ਜੀ ਦੀ ਕਿਰਪਾ ਹੋ ਗਈ ਤਾਂ ਬਸ ਸਾਡੀ ਫਿਲਮ ਸੁਪਰ ਹਿੱਟ ਹੋ ਜਾਣੀ ਹੈ।
ਜੋ ਅੱਜ ਤੋਂ ਤੁਹਾਡੀ ਫਿਲਮ ਆ ਰਹੀ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦਰਬਾਰ ਸਾਹਿਬ ਨਤਮਸਤਕ ਹੋਣ ਆ ਰਹੇ ਹਾਂ ਕਿਉਂਕਿ ਸਾਡੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਇਕੱਤੀ ਮਈ ਨੂੰ, ਅ, ਅੱਲੜ ਵਰੇਸ। ਅਸੀਂ ਜਦੋਂ ਵੀ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਜਾਂ ਕੋਈ ਵੀ ਐਸਾ ਸ਼ੁਭ ਕਰਮ ਕਰਦੇ ਹਾਂ ਤਾਂ ਅਸੀਂ ਪਹਿਲਾਂ ਮਹਾਰਾਜ ਦਾ, ਬਾਬਿਆਂ ਦਾ, ਮ, ਹਰਿਮੰਦਰ ਸਾਹਿਬ ਆ ਕੇ ਆਸ਼ੀਰਵਾਦ ਲੈਂਦੇ ਹਾਂ। ਸੋ ਉਹਨਾਂ ਦੇ ਕਹਿੰਦੇ ਹੱਥ ਤੋਂ ਬਿਨਾਂ ਕੋਈ ਕਾਰਜ ਸਿਰੇ ਨਹੀਂ ਚੜ੍ਹਦਾ। ਸੋ ਅਸੀਂ ਸਾਰੀ ਟੀਮ ਅੱਜ ਆਸ਼ੀਰਵਾਦ ਲੈਣ ਆਈ ਹੈ। ਮੈਂ, ਜਿਮੀ ਸ਼ਰਮਾ, ਅ, ਜਾਨਵੀਰ ਸਾਡੇ ਡਾਇਰੈਕਟਰ ਸਾਹਿਬ, ਸ਼ਿਵਮ ਸ਼ਰਮਾ, ਗੁਰਮੀਤ ਜੀ ਪ੍ਰੋਡਕਸ਼ਨ ਇੰਚਾਰਜ। ਸੋ ਮ, ਸਾਡਾ ਸਭ ਤੋਂ ਵੱਡਾ ਮੋਟਿਵ ਇਹੀ ਸੀ ਕਿ ਅੱਜ ਅਸੀਂ ਬਾਬਿਆਂ ਦੇ ਚਰਨਾਂ 'ਚ ਆਈਏ ਤੇ ਆਸ਼ੀਰਵਾਦ ਲਈਏ।
ਤੁਹਾਡਾ ਕਿਸ ਤਰ੍ਹਾਂ ਦਾ ਕਿਰਦਾਰ ਹੈ ਜੀ?
ਮੈਂ ਇਹਦੇ ਵਿੱਚ ਹੀਰੋ ਦੇ ਫਾਦਰ ਦਾ ਕਿਰਦਾਰ ਕਰ ਰਿਹਾ ਤੇ ਬਹੁਤ ਵਧੀਆ ਕਿਰਦਾਰ ਹੈ। ਐਕਚੁਅਲੀ ਤਾਂ ਸਾਰੀ ਫਿਲਮ ਹੀ ਬਹੁਤ ਵਧੀਆ, ਕਿਉਂਕਿ ਇਹ ਸਮਾਜਿਕ ਅ, ਫਿਲਮ ਹੈ, ਸਾਡੇ ਰਿਸ਼ਤਿਆਂ ਦੀ ਗੱਲ ਕਰਦੀ ਹੈ, ਸਾਡੇ ਸੱਭਿਆਚਾਰ ਨਾਲ ਜੁੜੀ ਫਿਲਮ ਹੈ ਤੇ ਰਿਸ਼ਤਿਆਂ ਦੀ ਮਹੱਤਤਾ ਬਾਰੇ ਗੱਲ ਕਰਦੀ ਹੈ। ਸੋ ਮੇਨ ਇਹਦਾ ਇਹੀ ਹੈ, ਜਿਹੜੀ ਕਮਿੰਗ ਜਨਰੇਸ਼ਨ ਹੈ, ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇ ਹੋਣਾ ਚਾਹੀਦਾ, ਉਹਨਾਂ ਦੇ ਕਿੱਦਾਂ ਦੇ ਕਾਰਜ ਹੋਣੇ ਚਾਹੀਦੇ ਨੇ, ਮਾਂ-ਬਾਪ ਨਾਲ ਉਹਨਾਂ ਦਾ ਕੀ ਸੰਬੰਧ ਹੋਣਾ ਚਾਹੀਦਾ, ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਮਾਂ-ਬਾਪਾਂ ਦਾ ਆਪਣੇ ਬੱਚਿਆਂ ਪ੍ਰਤੀ ਕਿਸ ਤਰ੍ਹਾਂ ਦਾ ਰਵੱਈਆ ਹੋਣਾ ਚਾਹੀਦਾ, ਇਹ ਸਭ ਕਾਸੇ ਦੀ ਗੱਲ ਕਰਦੀ ਫਿਲਮ ਹੈ।
ਸਰੋਤੇ ਨੂੰ ਕੀ ਮੈਸੇਜ ਦੇਣਾ?
ਸਰੋਤਿਆਂ ਨੂੰ ਮੈਸੇਜ ਇਹੀ ਹੈ, ਮੈਂ ਐਕਚੁਅਲੀ ਅਸੀਂ ਫਿਲਮ ਦੇ ਜ਼ਰੀਏ ਹੀ ਮੈਸੇਜ, ਅਸੀਂ ਆਪਣੇ ਆਪ 'ਚ ਇੰਨੇ ਕੋਈ ਵੱਡੇ ਨਹੀਂ, ਪਰ ਸਾਡੇ ਸਾਰਾ ਇੱਕ ਸਮੂਹ ਹੈ, ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਇੱਕ ਅੱਛੀ ਫਿਲਮ ਬਣਾਉਣ ਦੀ, ਸਿੱਖਿਆਦਾਇਕ ਫਿਲਮ ਬਣਾਉਣ ਦੀ। ਤੇ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਫਿਲਮ ਇਕੱਤੀ ਮਈ ਨੂੰ ਜ਼ਰੂਰ ਸਿਨੇਮਾ ਘਰਾਂ ਵਿੱਚ ਦੇਖਣ ਆਏ, ਕਿਉਂਕਿ ਇਹ ਤੁਹਾਡੀ ਫਿਲਮ ਹੈ, ਉਹਨਾਂ ਦੀ ਆਪਣੀ ਫਿਲਮ ਹੈ, ਉਹਨਾਂ ਦੇ ਉਹਨਾਂ ਦੇ ਸੁਭਾਅ ਦੀ ਗੱਲ ਕਰਦੀ ਫਿਲਮ ਹੈ, ਰਿਸ਼ਤਿਆਂ ਦੀ ਬਾਤ ਪਾਉਂਦੀ ਫਿਲਮ ਹੈ। ਸੋ ਮੈਂ ਫਿਰ ਇੱਕ ਵਾਰ ਸਾਰਿਆਂ ਨੂੰ ਫਿਰ ਗੁਜ਼ਾਰਿਸ਼ ਕਰਾਂਗਾ ਕਿ ਤੁਸੀਂ ਇਕੱਤੀ ਮਈ ਨੂੰ ਸਰ ਨੇੜਲੇ ਸਿਨੇਮਾ ਘਰਾਂ 'ਚ ਜਾ ਕੇ ਸਾਡੀ ਫਿਲਮ ਨੂੰ ਜ਼ਰੂਰ ਹੁੰਗਾਰਾ।
ਹਾਂਜੀ ਸਰ, ਜਿਹੜਾ ਅੱਜ ਹਰਿਮੰਦਰ ਸਾਹਿਬ ਤੁਹਾਡੀ ਫਿਲਮ ਆ ਰਹੀ ਹੈ।
ਥੋੜਾ ਥੋੜਾ ਲਾਊਡ ਬੋਲਿਓ।
ਸਰ, ਅੱਜ ਹਰਿਮੰਦਰ ਸਾਹਿਬ ਆਏ ਤੁਹਾਡੇ।
ਅੱਜ ਤੁਸੀਂ ਹਰਿਮੰਦਰ ਸਾਹਿਬ ਨਤਮਸਤਕ ਹੋਣ ਆਏ ਜੀ, ਤੇ ਕਿਸ ਸਿਲਸਿਲੇ 'ਚ ਆਏ ਜੀ?
ਹਾਂਜੀ,
ਕਿਹੜੀ ਫਿਲਮ ਆ ਰਹੀ ਤੁਹਾਡੀ?
ਬਸ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ ਅੱਲੜ ਵਰੇਸ। ਅਸੀਂ ਬਾਬਿਆਂ ਦੇ ਦਰਬਾਰ ਆਏ ਹਾਂ, ਇੱਥੋਂ ਮੱਥਾ ਟੇਕ ਕੇ ਆਸ਼ੀਰਵਾਦ ਲੈ ਕੇ ਅੱਗੇ ਪ੍ਰਮੋਸ਼ਨ ਸਟਾਰਟ ਕਰਨੀ ਹੈ। ਤੇ ਅਕਸਰ ਐਂ ਹੀ ਕਰੀਦਾ ਕਿ ਜਦੋਂ ਵੀ ਕੋਈ ਚੰਗਾ ਕੰਮ ਕਰੀਦਾ, ਆਪਣੀ ਲਾਈਫ ਦਾ ਵੀ ਹੋਵੇ ਕੋਈ, ਤਾਂ ਵੀ ਅਸੀਂ ਇੱਥੇ ਮੱਥਾ ਟੇਕਣ ਆਈਦਾ, ਤੇ ਜਦੋਂ ਕੋਈ ਫਿਲਮ ਆਣੀ ਹੁੰਦੀ ਤਾਂ ਵੀ ਆਸ਼ੀਰਵਾਦ ਲੈਣ ਆਈਦਾ, ਤੇ ਸਾਰਾ ਕੁਝ ਵਧੀਆ ਹੀ ਹੁੰਦਾ ਜਦੋਂ ਇੱਥੋਂ ਆਸ਼ੀਰਵਾਦ ਮਿਲ ਜਾਵੇ।
ਸਰ, ਫਿਲਮ 'ਚ ਕਿਸ ਤਰ੍ਹਾਂ ਦਾ ਤੁਹਾਡਾ ਕਿਰਦਾਰ ਨਿਭਾਇਆ?
ਅਹ ਮੇਰਾ ਕਿਰਦਾਰ ਮੇਰੇ ਕਰੈਕਟਰ ਦਾ ਨਾਮ ਹੈ ਬਾਜ਼ ਹੈ ਤੇ ਬਹੁਤ ਸਾਰੇ ਸ਼ੇਡਸ ਨੇ ਤੇ ਮੈਂ ਪਹਿਲੀ ਵਾਰੀ ਆਪਣੇ ਕੰਫਰਟ ਲੈਵਲ ਤੋਂ ਹਟ ਕੇ ਕੰਮ ਕਰਿਆ ਤੇ ਮੈਨੂੰ ਬਹੁਤ ਸਾਰੀਆਂ ਉਮੀਦਾਂ ਨੇ ਇਸ ਫਿਲਮ ਤੋਂ ਤੇ ਆਪਣੇ ਕਿਰਦਾਰ ਤੋਂ ਕਿ ਮੇਰਾ ਇਹ ਨਵਾਂ ਰੂਪ ਆਡੀਅੰਸ ਨੂੰ ਪਸੰਦ ਆਊ।
ਸਰ, ਕਿੰਨੀ ਤਰੀਕ ਰਿਲੀਜ਼ ਹੋ ਰਹੀ ਫਿਲਮ?
ਇਕੱਤੀ ਮਈ ਨੂੰ ਰਿਲੀਜ਼ ਹੋ ਰਹੀ ਹੈ ਜੀ।
ਸਰ, ਕਿੱਥੇ ਕਿੱਥੇ ਫਿਲਮ ਦੀ ਸ਼ੂਟਿੰਗ ਹੋਈ ਹੈ?
ਸ਼ੂਟਿੰਗ ਚੰਡੀਗੜ੍ਹ ਹੋਈ ਹੈ, ਚੰਡੀਗੜ੍ਹ ਦੇ ਆਲੇ ਦੁਆਲੇ ਕਾਫੀ ਪਿੰਡਾਂ 'ਚ ਹੋਈ ਹੈ, ਖਰੜ, ਹੋਰ ਕਿਹੜੀ ਕਿਹੜੀ ਲੋਕੇਸ਼ਨ?
ਆਨੀ।
ਅਮਲੋਹ, ਇੱਕ ਖਾਸ ਖਾਸ ਤੌਰ ਤੇ ਅਮਲੋਹ 'ਚ ਜਿਹੜੇ ਸਾਡੇ ਪ੍ਰੋਡਿਊਸਰ ਸਾਹਿਬ ਨੇ, ਉਹਨਾਂ ਦਾ ਪਿੰਡ ਹੈ ਤੇ ਉੱਥੇ I think ਦਸ ਕੁ ਦਿਨ ਦਾ ਸ਼ੂਟ ਉੱਥੇ ਸੀਗਾ ਤੇ ਬਾਕੀ ਪੰਜਾਬ 'ਚ ਹੀ ਹੋਈ ਹੈ ਸਾਰੀ ਸ਼ੂਟ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਆਪਾਂ ਤਾਂ ਕੌਣ ਹੁੰਦੇ ਆ ਮੈਸੇਜ ਦੇਣ ਵਾਲੇ, ਬਟ ਆਪਾਂ ਇੱਕ ਫਿਲਮ ਬਣਾਈ ਹੈ ਜਿਹਦੇ 'ਚ ਆਪਾਂ ਕਹਿ ਸਕਦੇ ਹਾਂ ਕਿ ਇੱਕ ਮੀਨਿੰਗਫੁਲ ਸਿਨੇਮਾ ਹੈ। Otherwise cinema is a source of entertainment. ਜੇ ਐਂਟਰਟੇਨਮੈਂਟ ਦੇ ਨਾਲ ਕੁਝ ਮੀਨਿੰਗ, ਕੁਝ ਮੈਸੇਜਸ ਹੋਣ, ਸਮਾਜ ਨੂੰ ਸੇਧ ਦੇਣ ਵਾਲੀ ਕੋਈ ਗੱਲ ਹੋਵੇ ਤੇ ਬਹੁਤ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਤੇ ਇਹ ਫਿਲਮ ਵੀ ਪਰਿਵਾਰਿਕ ਕਦਰਾਂ ਕੀਮਤਾਂ ਦੀ ਗੱਲ ਕਰਦੀ ਹੈ, ਜਿੱਦਾਂ ਅੱਜ ਕੱਲ੍ਹ ਰਿਸ਼ਤਿਆਂ ਦੇ ਜਿਹੜੇ ਮੋਹ ਤੰਦਾਂ ਘਟਦੀਆਂ ਜਾ ਰਹੀਆਂ, ਖੁੱਸਦੀਆਂ ਜਾ ਰਹੀਆਂ, ਤੇ ਇਸ ਫਿਲਮ ਦੇ ਰਾਹੀਂ ਕਾਫੀ ਮੈਸੇਜਸ ਵੀ ਨੇ ਐਂਟਰਟੇਨਮੈਂਟ ਦੇ ਨਾਲ ਨਾਲ, ਤੇ ਪਿਆਰ, ਸ਼ਿੱਦਤ ਵਾਲਾ ਪਿਆਰ, ਬਹੁਤ ਸਾਰੇ ਚੀਜ਼ਾਂ ਜਿਹੜੀਆਂ ਅੱਜ ਕੱਲ੍ਹ ਖੁੱਸਦੀਆਂ ਜਾ ਰਹੀਆਂ, ਇਸ ਫਿਲਮ 'ਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ।
ਸਰ, ਇਸ ਤੋਂ ਪਹਿਲਾਂ ਵੀ ਫਿਲਮਾਂ ਜਿਹੜੀਆਂ ਤੁਹਾਡੇ ਕੰਮ ਕੀਤੀਆਂ, ਉਹਨਾਂ ਫਿਲਮਾਂ ਬਾਰੇ ਦੱਸ।
ਫਿਲਮਾਂ ਹੁਣ ਰੀਸੈਂਟਲੀ ਮੌਜਾਂ ਹੀ ਮੌਜਾਂ ਰਿਲੀਜ਼ ਹੋਈ ਸੀਗੀ ਗਿੱਪੀ ਬਾਈ ਦੇ ਨਾਲ। ਉਦੋਂ ਪਹਿਲੇ ਪੱਚੀ ਕਿੱਲੇ, ਓਏ ਹੋਏ ਪਿਆਰ ਹੋ ਗਿਆ, ਮਰ ਜਾਵਾਂ ਗੁੜ ਖਾ ਕੇ, ਰਹੇ ਚੜ੍ਹਦੀ ਕਲਾ ਪੰਜਾਬ ਦੀ, ਕਾਫੀ ਸਾਰੀਆਂ ਫਿਲਮਾਂ।
Thank you. ਹੋਏ ਤੁਹਾਡੀ ਫਿਲਮ ਆ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਡੀ ਫਿਲਮ ਆ ਰਹੀ ਜੀ ਅੱਲੜ ਵਰੇਸ। ਅਸੀਂ ਬਾਬਾ ਜੀ ਦਾ ਆਸ਼ੀਰਵਾਦ ਲੈਣੇ ਆਏ ਹਾਂ। ਜਿਨ੍ਹਾਂ ਬਾਬਾ ਜੀ ਦੀ ਕਿਰਪਾ ਹੋ ਗਈ ਤਾਂ ਬਸ ਸਾਡੀ ਫਿਲਮ ਸੁਪਰ ਹਿੱਟ ਹੋ ਜਾਣੀ ਹੈ। ਤੇ ਜਿੰਨੀ ਜਿੰਨਾ ਸੋਹਣਾ ਨਾਮ ਹੈ, ਉਨੀ ਸੋਹਣੀ ਫਿਲਮ ਹੈ। ਪਰਿਵਾਰਿਕ ਫਿਲਮ ਹੈ, ਤੁਸੀਂ ਪੂਰੀ ਫੈਮਿਲੀ ਦੇ ਨਾਲ ਦੇਖ ਸਕਦੇ ਹੋ ਤੇ ਬਹੁਤ ਸੋਹਣੇ ਮੈਸੇਜ ਹੈ, ਹੈ ਨਾ? ਜੋ ਰਿਸ਼ਤੇ ਨਾਤੇ ਅੱਜ ਕੱਲ੍ਹ ਦੇ ਦੌਰ 'ਚ ਕਿਤੇ ਗੁੰਮ ਹੋ ਗਏ ਨੇ, ਉਹ ਸਾਰਾ ਕੁਛ ਦੇਖਣ 'ਚ ਮਿਲੇਗਾ।
ਸਰ, ਜੋ ਮੈਸੇਜ ਕੀ ਦੇਣਾ ਚਾਹੁੰਦੇ ਹੋ ਸਰੋਤਿਆਂ ਨੂੰ?
ਮੈਸੇਜ ਇਹ ਹੈ ਕਿ ਤੁਸੀਂ ਪੂਰੇ ਪਰਿਵਾਰ ਦੇ ਨਾਲ ਅੱਜ ਦੇ ਡੇਟ ਦੇ ਵਿੱਚ ਪੂਰੇ ਪਰਿਵਾਰ ਦੇ ਨਾਲ ਤੁਸੀਂ ਫਿਲਮ ਦੇਖ ਸਕਦੇ ਹੋ।
ਟ੍ਰੇਲਰ ਨੂੰ ਬਹੁਤ ਹੀ ਹੁੰਗਾਰਾ ਮਿਲਿਆ, ਬਹੁਤ ਵਧੀਆ ਲੱਗ ਰਿਹਾ ਲੋਕਾਂ ਨੂੰ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਟ੍ਰੇਲਰ ਵੀ ਸਾਡਾ ਬਹੁਤ ਸੋਹਣਾ ਹੈ, ਇੱਕ ਸਾਡੀ ਟੀਮ, ਸਾਡਾ ਵਰਕ ਬਹੁਤ ਸੋਹਣਾ ਹੈ। ਟ੍ਰੇਲਰ ਇੰਨਾ ਪਸੰਦ ਕਰਿਆ ਜਾ ਰਿਹਾ, ਕੱਲ੍ਹ ਸਾਡਾ ਟਾਈਟਲ Song release ਹੋਇਆ, ਇੰਨਾ ਪਸੰਦ ਆਇਆ, ਇੰਨੇ ਫੋਨ ਆ ਰਹੇ ਜਿੰਮੀ ਭਾਜੀ ਨੂੰ, ਜਾਨਵੀ ਨੂੰ ਕਿ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਤੇ ਸਾਨੂੰ ਖੁਸ਼ੀ ਹੈ ਕਿ ਜੇ ਸਾਡਾ ਕੰਮ ਕਰਿਆ ਵਾ ਲੋਕਾਂ ਨੂੰ ਪਸੰਦ ਆ ਰਿਹਾ, ਸਾਡਾ ਯੂਥ ਜੋ ਉਸ ਗਾਣੇ ਨੂੰ ਇੰਜੋਏ ਕਰ ਰਿਹਾ, ਰੀਲਾਂ ਬਣ ਰਹੀਆਂ ਨੇ।
Thank you sir.
Khalsa, Waheguru ji Ki Fateh.
Ma'am, ਅੱਜ ਜੋ ਆਏ ਹੋ ਤੁਸੀਂ ਹਰਿਮੰਦਰ ਸਾਹਿਬ ਨਤਮਸਤਕ ਹੋਏ ਹੋ, ਇਹਦੇ ਬਾਰੇ ਕੀ ਕਹਿਣਾ?
ਅਹ ਅਸੀਂ ਮਹਾਰਾਜ ਦਾ ਆਸ਼ੀਰਵਾਦ ਲੈਣ ਆਏ ਹਾਂ। ਜਦੋਂ ਵੀ ਕੋਈ ਔਕੜਾਂ ਆਈਆਂ ਨੇ ਜਾਂ ਆਉਂਦੀਆਂ ਨੇ, ਅਸੀਂ ਹਮੇਸ਼ਾ ਪਰਮਾਤਮਾ ਨੂੰ ਯਾਦ ਕਰਦੇ ਹਾਂ ਤੇ ਜਦੋਂ ਕੋਈ ਅੱਛਾ ਵਕਤ ਵੀ ਆਉਣ ਵਾਲਾ ਹੁੰਦਾ, ਅਸੀਂ ਆਸ਼ੀਰਵਾਦ ਜ਼ਰੂਰ ਲੈਣ ਆਉਂਦੇ ਹਾਂ। ਸੋ ਉਸੀ ਥਿੰਕਿੰਗ ਦੇ ਨਾਲ ਔਰ ਉਸੀ ਸ਼ਰਧਾ ਭਾਵ ਦੇ ਨਾਲ ਅਸੀਂ ਇੱਥੇ ਦਰਬਾਰ ਸਾਹਿਬ ਆਏ ਹਾਂ ਔਰ ਸਾਡੀ ਫਿਲਮ ਆ ਰਹੀ ਹੈ ਜੀ ਇਕੱਤੀ ਮਈ ਨੂੰ ਤੇ ਅਸੀਂ ਚਾਹਾਂਗੇ ਕਿ ਤੁਸੀਂ ਸਾਰੇ ਜ਼ਰੂਰ ਦੇਖੋ
ਤੇ ਮੈਂ ਫਿਲਮ ਦੇ ਵਿੱਚ ਕਿਸ ਤਰ੍ਹਾਂ ਦਾ ਕਿਰਦਾਰ ਤੁਹਾਡਾ?
ਮੇਰਾ ਕਿਰਦਾਰ ਨੂਰ ਦਾ ਏ ਤੇ ਜਿਹਦੇ ਵਿੱਚ ਦੋ ਡਿਫਰੈਂਟ ਸ਼ੇਡਸ ਨੇ ਕੁੜੀ ਦੇ, ਕਿ ਜਦੋਂ ਉਸਦੀ ਜ਼ਿੰਦਗੀ ਹਰੀ ਭਰੀ ਹੁੰਦੀ ਹੈ, ਇੱਕ ਅਨਾਥ ਹੁੰਦੀ ਹੈ ਕੁੜੀ, ਤੇ ਜਦੋਂ ਉਹਦੀ ਜ਼ਿੰਦਗੀ ਦੇ ਵਿੱਚ ਰਿਸ਼ਤਿਆਂ ਦੀ ਉਹਨੂੰ ਅਹਿਮੀਅਤ ਪਤਾ ਲੱਗਦੀ ਹੈ ਕਿ ਮਾਂ-ਬਾਪ ਕੀ ਨੇ ਜਾਂ ਉਹਦੀ ਜ਼ਿੰਦਗੀ ਅੱਗੇ ਕਿਵੇਂ ਚੇਂਜ ਹੁੰਦੀ ਹੈ ਤੇ ਕਿਵੇਂ ਉਹਦੇ 'ਚ ਬਦਲਾਅ ਆਉਂਦਾ, ਕਿਵੇਂ ਉਹਦੀ ਇੱਕ ਸਾਦੀ ਜ਼ਿੰਦਗੀ ਦੇ ਵਿੱਚ ਰੰਗ ਭਰਾਉਂਦੇ ਨੇ। ਸੋ ਬਹੁਤ ਸੋਹਣਾ ਕਿਰਦਾਰ ਹੈ ਔਰ ਸਾਰਿਆਂ ਨੂੰ ਜ਼ਰੂਰ ਪਸੰਦ ਆਊ।
ਤੇ ਮੈਸੇਜ ਕੀ ਦੇਣਾ ਚਾਹੁੰਦੇ ਹੋ ਆਪਣੇ?
ਅੱਜ ਜਿੱਥੇ ਰਿਸ਼ ਜਿਵੇਂ ਜਿਮੀ ਸ਼ਰਮਾ ਜੀ ਨੇ ਗੱਲ ਕਹੀ ਕਿ ਰਿਸ਼ਤੇ ਰਿਸ਼ਤਿਆਂ ਦੀ ਜਿੱਥੇ ਬੌਂਡਿੰਗ ਹੈ ਜਾਂ ਮਜ਼ਬੂਤੀ ਹੈ, ਉਹ ਕਿਤੇ ਨਾ ਕਿਤੇ ਗੁੰਮ ਰਹੀ ਹੈ। ਸੋ ਇਹ ਫਿਲਮ ਬਹੁਤ ਵਧੀਆ ਇੱਕ ਤਰੀਕਾ ਹੈ ਸਾਡੇ ਯੂਥ ਨੂੰ ਸਮਝਾਉਣ ਦਾ ਕਿ ਜਿਹੜੀ ਚੀਜ਼ ਗੁੰਮ ਹੋ ਰਹੀ ਹੈ, ਅਸੀਂ ਉਹਨੂੰ ਕਿਵੇਂ ਬਚਾ ਸਕਦੇ ਹਾਂ ਔਰ ਕਿਵੇਂ ਦੁਬਾਰਾ ਜ਼ਿੰਦਾ ਕਰ ਸਕਦੇ ਹਾਂ।
Thank you ma'am.